ਸਮਾਣਾ ਦੀ ਦਾਣਾ ਮੰਡੀ ਦੇ ਵਿੱਚ ਕਣਕ ਦੀ ਆਮਦ ਤੇਜ਼ੀ ਨਾਲ ਹੈ ਔਰ ਮੌਸਮ ਠੀਕ ਹੋਣ ਨਾਲ ਉਸਕੀ ਚੰਗੀ ਤਰ੍ਹਾਂ ਤੋਂ ਉਸਕਾ ਉਠਾਨ ਵੀ ਹੋ ਰਿਹਾ ਮੰਡੀਆਂ ਦੇ ਵਿੱਚ। ਅਸੀਂ ਸਮਾਣਾ ਮਾਰਕੀਟ ਕਮੇਟੀ ਦੇ ਸਕੱਤਰ ਹੈ ਅਸ਼ਵਨੀ ਕੁਮਾਰ ਜੀ ਮਹਿਤਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਸਮਾਣਾ ਇਲਾਕੇ ਦੇ ਵਿੱਚ ਕਿੰਨੀ ਕੀ ਮਤਲਬ ਸਰ, ਮਹਿਤਾ ਸਾਹਿਬ, ਕਿੰਨੀ ਕੀ ਮਤਲਬ ਆਪਣੇ ਆ ਚੁੱਕੀ ਹੈ ਕਣਕ ਕੱਲ੍ਹ ਦੀ ਡੇਟ ਤੱਕ?
ਇਹ ਜੀ ਸਮਾਣਾ ਦੇ ਅੰਦਰ ਕੱਲ੍ਹ ਤੱਕ ਦੀ ਅਰਾਈਵਲ ਹੋ ਗਈ 95,052 MT ਜੀ। ਕੱਲ੍ਹ ਤੱਕ ਦੀ ਅਰਾਈਵਲ ਹੈ ਜੀ ਇਹ।
ਜੀ, ਤੇ ਇਸ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਤੁਸੀਂ ਮੰਨ ਲਓ ਕੀਤੇ ਜਿਹੜਾ ਮਤਲਬ ਸਹੀ ਲਿਫਟਿੰਗ ਵਗੈਰਾ ਜਾਂ?
ਪ੍ਰਬੰਧ ਸਾਰੇ ਪੂਰੇ ਮੁਕੰਮਲ ਹੈ ਸਾਡੇ ਜੀ। ਹੁਣ ਲਿਫਟਿੰਗ ਵੀ ਪ੍ਰੋਪਰ ਚੱਲ ਰਹੀ ਹੈਗੀ ਆ, ਕੋਈ ਮਤਲਬ ਦਿੱਕਤ ਨਹੀਂ ਆ ਰਹੀ ਸਮਾਣੇ ਅੰਦਰ। ਤੇ ਜਿਹੜੀ ਪ੍ਰੋਗਰੈਸਿਵ ਪਰਚੇਜ ਆ, ਤੁਹਾਨੂੰ ਉਹ ਵੀ ਮੈਂ ਚਾਨਣਾ ਪਾ ਦਿੰਦਾ। ਤੇ ਇਹਦੀ ਹੁਣ ਤੱਕ ਟੋਟਲ ਪਰਚੇਜ਼ ਹੋ ਚੁੱਕੀ 94,212 MT ਜੀ।
ਇੰਨੀ ਖਰੀਦ ਹੋ ਚੁੱਕੀ?
ਇਹ ਪ੍ਰੋਗਰੈਸਿਵ ਪਰਚੇਜ਼ ਹੋ ਚੁੱਕੀ ਜੀ ਕੱਲ੍ਹ ਤੱਕ ਦੀ ਜੀ। 94,212 MT ਜੀ। ਤੇ ਪ੍ਰੋਗਰੈਸਿਵ ਮੈਂ ਤੁਹਾਨੂੰ ਪਹਿਲਾਂ ਹੀ ਦੱਸਦੀ 95052, 95,052 MT। ਤੇ ਇਹਦੀ ਜਿਹੜੀ ਤੁਹਾਡੀ ਲਿਫਟਿੰਗ ਹੈ ਜੀ, ਲਿਫਟਿੰਗ ਕੱਲ੍ਹ ਤੱਕ ਦੀ ਮੈਂ ਤੁਹਾਨੂੰ ਦੱਸਦਾ, ਇਹ 22,618 MT lifting ਹੋ ਚੁੱਕੀ ਜੀ ਕੱਲ੍ਹ ਤੱਕ ਦੀ ਜੀ।
ਠੀਕ ਹੈ।
ਹਾਂਜੀ।
ਇਹ ਸਨ ਮਾਰਕੀਟ ਕਮੇਟੀ ਸਮਾਣਾ ਦੇ ਸਕੱਤਰ ਅਸ਼ਵਨੀ ਮਹਿਤਾ ਜੀ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਸਮਾਣਾ ਦਾਣਾ ਮੰਡੀ ਦੇ ਵਿੱਚ ਇੰਨੀ ਕਣਕ ਆ ਚੁੱਕੀ ਹੈ, ਇੰਨੀ ਲਿਫਟਿੰਗ ਹੋ ਚੁੱਕੀ ਹੈ ਔਰ ਇੰਨੀ ਖਰੀਦ ਹੋ ਚੁੱਕੀ ਹੈ। ਮੁਕੰਮਲ ਪ੍ਰਬੰਧ ਇੱਥੇ ਕਣਕ ਖਰੀਦ ਦੇ ਕੀਤੇ ਗਏ ਸਨ ਪ੍ਰਸ਼ਾਸਨ ਵੱਲੋਂ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, ਲਿਵਿੰਗ ਇੰਡੀਆ, ਸਮਾਣਾ।